ਇਹ ਗੁਰਮੀਤ ਸਿੰਘ ਬੱਬੂ ਨੇ ਸਾਡੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ। ਪਹਿਲਾਂ ਉੱਥੇ ਉਹਨੇ ਇੰਡੀਆ 'ਚ ਰਹਿ ਕੇ ਅਣਥੱਕ ਮਿਹਨਤ ਕੀਤੀ ਹੈ। ਦੋ ਹਜ਼ਾਰ ਪੰਜ ਤੋਂ ਅਮਰੀਕਾ ਅਮਰੀਕਾ ਸੈਟਲ ਹੈ। ਉੱਥੇ ਵੀ ਉਹਨੇ ਬਹੁਤ ਦਿਨ ਰਾਤ ਮਿਹਨਤ ਕਰਕੇ ਕਾਰੋਬਾਰ ਉੱਥੇ ਵੀ ਵਧਾਇਆ ਤੇ ਆਪਣੀ ਮਿੱਟੀ ਨਾਲ ਵੀ ਜੁੜਿਆ। ਉਹਦੇ ਮਨ 'ਤੇ ਫੁਰਨਾ ਫੁਰਿਆ ਕਿ ਮੈਂ ਆਪਦੇ ਪਿਓ ਦਾਦੇ ਦਾ ਨਾਂ ਉੱਚਾ ਕਰਨਾ ਹੈ। ਉਹਨੇ ਕੈਨੇਡਾ ਅਮੇ- ਅਮਰੀਕਾ ਰਹਿ ਕੇ ਬਹੁਤ ਮਿਹਨਤ ਕੀਤੀ। ਉਸ ਤੋਂ ਬਾਅਦ ਇੰਡੀਆ ਆ ਕੇ ਮਕਾਨ ਬਣਾਇਆ, ਜੋ ਕਿ ਅੰਡਰ ਕੰਸਟਰਕਸ਼ਨ ਵਾਲੇ। ਤੇ ਉਸ ਤੋਂ ਬਾਅਦ ਉਹਦੇ ਦਿਮਾਗ 'ਚ ਗੱਲ ਆਈ, ਮੈਂ ਅਮਰੀਕਾ ਦਾ ਲੋਕ ਤੇ ਸਟੈਚੂ ਟੀਵੀ ਵਗੈਰਾ ਤੇ ਵੇਖਦੇ, ਉਹਨੇ ਫਿਰ ਓਰੀਜਨਲ ਸਟੈਚੂ ਬਣਵਾ ਕੇ ਘੱਲ ਕਲਾਂ ਤੋਂ ਮਿਸਤਰੀ ਸਾਹਿਬ ਨੇ ਬਹੁਤ ਵਧੀਆ ਬਣਾਇਆ।
ਉਹਦੇ ਉੱਪਰ ਜਿਹੜਾ ਸਟੈਚੂ ਲਵਾਇਆ, ਉਹ ਇਸੇ ਚੀਜ਼ ਦਾ ਪ੍ਰਤੀਕ ਹੈ। ਲੋਕ ਬਹੁਤ ਵਧੀਆ ਸਮਝਦੇ, ਦੇਖਣ ਆਉਂਦੇ, ਬਹੁਤ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ। ਵਧੀਆ ਚੀਜ਼ ਹੈ। ਇਹਦੇ ਨਾਲ ਲੋਕਾਂ ਜਿਹੜੇ ਬੱਚੇ ਆ ਨਵੇਂ, ਉਹਨਾਂ 'ਤੇ ਉਤਸ਼ਾਹ ਪੈਦਾ ਹੁੰਦਾ ਵੀ ਕਮਾਈ ਕਰੀਏ, ਬਾਹਰ ਜਾਈਏ, ਇਸ ਤਰ੍ਹਾਂ ਕੋਠੀਆਂ ਬਣਾਈਏ, ਤਰੱਕੀ ਕਰੀਏ, ਡਿਵੈਲਪਮੈਂਟ ਹੋਵੇ। ਉਹਦੇ ਉੱਪਰ ਜਿਹੜਾ ਸਟੈਚੂ ਲਵਾਇਆ, ਉਹ ਇਸੇ ਚੀਜ਼ ਦਾ ਪ੍ਰਤੀਕ ਹੈ। ਲੋਕ ਬਹੁਤ ਵਧੀਆ ਸਮਝਦੇ, ਦੇਖਣ ਆਉਂਦੇ, ਬਹੁਤ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ। ਵਧੀਆ ਚੀਜ਼ ਹੈ। ਇਹਦੇ ਨਾਲ ਲੋਕਾਂ ਜਿਹੜੇ ਬੱਚੇ ਆ ਨਵੇਂ, ਉਹਨਾਂ 'ਤੇ ਉਤਸ਼ਾਹ ਪੈਦਾ ਹੁੰਦਾ ਵੀ ਕਮਾਈ ਕਰੀਏ, ਬਾਹਰ ਜਾਈਏ, ਇਸ ਤਰ੍ਹਾਂ ਕੋਠੀਆਂ ਬਣਾਈਏ, ਤਰੱਕੀ ਕਰੀਏ, ਡਿਵੈਲਪਮੈਂਟ ਹੋਵੇ।
ਗੁਰਮੀਤ ਸਿੰਘ ਬੱਬੂ ਦੋ ਹਜ਼ਾਰ ਛੇ ਵਿੱਚ ਆਪਣੇ ਪਰਿਵਾਰ ਨਾਲ ਅਮਰੀਕਾ ਗਿਆ ਤੇ ਉੱਥੇ ਟਰਾਂਸਪੋਰਟ ਦਾ ਕਾਰੋਬਾਰ ਉਸਨੇ ਸ਼ੁਰੂ ਕੀਤਾ। ਬੱਬੂ ਭਾਵੇਂ ਅਮਰੀਕਾ ਦਾ ਵਸਨੀਕ ਬਣ ਗਿਆ, ਪਰ ਉਹ ਆਪਣੇ ਪਿੰਡ ਦੀ ਮਿੱਟੀ ਨਾਲ ਜੁੜਿਆ ਰਿਹਾ ਅਤੇ ਅਜੇ ਵੀ ਇਸ ਨਾਲ ਜੁੜਿਆ ਹੋਇਆ ਹੈ।
ਬੱਬੂ ਬਰਾੜ ਅੱਜ ਕੱਲ੍ਹ ਅਮਰੀਕਾ 'ਚ ਰਹਿੰਦੇ ਨੇ ਤੇ ਇਹ ਉਹਨਾਂ ਦਾ ਘਰ ਹੈ ਤੇ ਉਹਨਾਂ ਨੇ ਆਪਣੀ ਕੋਠੀ ਦੇ ਉੱਪਰ ਇਹ ਲਗਵਾਇਆ ਹੈ, ਕਿਉਂਕਿ ਉਹਨਾਂ ਦੇ ਮਨ 'ਚ ਖਾਹਿਸ਼ ਸੀਗੀ ਕਿ ਜਿਹੜਾ ਸਟੈਚੂ ਹੈ ਉਹ ਅਮਰੀਕਾ ਦੇ ਦਿੱਖ ਦੇਵੇ ਤੇ ਕੋਠੀ ਸਾਡੀ ਪੰਜਾਬ ਦੇ ਵਿੱਚ ਹੋਵੇ, ਸਾਡੇ ਜੱਦੀ ਪਿੰਡ ਦੇ ਵਿੱਚ ਹੋਵੇ। ਤੇ ਇਸ ਕਰਕੇ ਉਹਨਾਂ ਨੇ ਇਹ ਲਵਾਇਆ ਕਿ ਸਾਡਾ ਜਿਹੜਾ ਬਿਜ਼ਨਸ ਹੈ ਅਮਰੀਕਾ ਤੋਂ ਸ਼ੁਰੂ ਹੋਇਆ ਤੇ ਉੱਥੋਂ ਦਾ ਅਸੀਂ ਸਟੈਚੂ ਆਫ ਲਿਬਰਟੀ ਉਹ ਲਗਵਾਉਣਾ ਹੈ। ਤੇ ਮੈਂ ਮਨਜੀਤ ਸਿੰਘ ਗਿੱਲ, ਆਰਟਿਸਟ ਘੱਲ ਕਲਾਂ, ਤੇ ਮੇਰੇ ਨਾਲ ਉਹਨਾਂ ਨੇ ਰਾਬਤਾ ਕੀਤਾ ਵੀ ਆਪਾਂ ਅਠਾਰਾਂ ਫੁੱਟ ਦਾ ਜਿਹੜਾ ਸਟੈਚੂ ਆ ਉਹ ਆਪਣੀ ਕੋਠੀ ਉੱਪਰ ਲਗਾਉਣਾ। ਤੇ ਇਹ ਸਟੈਚੂ ਜਿਹੜਾ ਹੈ ਅਠਾਰਾਂ ਫੁੱਟ ਦਾ ਹੀ ਇਹਦਾ ਸਾਈਜ਼ ਬਣਾ ਕੇ ਤਕਰੀਬਨ ਦੋ ਮਹੀਨੇ ਇਹਨੂੰ ਬਣਾਉਣ ਤੇ ਲੱਗ ਗਏ ਆ। ਮਿਕਸ ਮਟੀਰੀਅਲ ਆ ਇਹ, ਮੈਟਲ ਵੀ ਹੈ ਵਿੱਚ, ਫਾਈਬਰ ਗਲਾਸ ਵੀ ਹੈ। ਤੇ ਇਹ ਤਿਆਰ ਕਰਕੇ ਦੋ ਮਹੀਨੇ ਬਾਅਦ ਇਹ ਤਕਰੀਬਨ ਦੋ ਤਿੰਨ ਦਿਨ ਸਾਨੂੰ ਉੱਪਰ ਫਿੱਟ ਕਰਨ ਦੇ ਉੱਪਰ ਲੱਗ ਗਏ। ਤੇ ਇਹ ਸਟੈਚੂ ਅੱਸੀ ਫੁੱਟ ਦੀ ਹਾਈਟ ਦੇ ਉੱਪਰ ਜਿਹੜਾ ਕੋਠੀ ਦੇ ਉੱਪਰ ਲਗਾਇਆ ਗਿਆ।
ਹਰ ਸਾਲ ਅਮਰੀਕਾ ਤੋਂ ਆਉਂਦੇ ਨੇ ਤੇ ਆਪਦੇ ਮਹੀਨਾ ਵੀਹ ਦਿਨ ਲਾ ਕੇ ਜਾਂਦੇ ਨੇ। ਉਹਨਾਂ ਦਾ ਇੱਕ ਬੱਚਾ ਇੱਥੇ ਮੋਗੇ ਸਕੂਲ ਦੇ ਵਿੱਚ ਪੜ੍ਹ ਵੀ ਰਿਹਾ ਸੀ, ਉਹ ਰਹਿ ਬੱਚਾ ਰਹਿ ਰਿਹਾ ਨਾਲ ਡਰੋਲੀ ਭਾਈ ਰਹਿ ਰਿਹਾ, ਉਹਦੀ ਭੈਣ ਦੇ ਕੋਲੇ ਤੋਂ ਛੱਡ ਕੇ ਗਏ ਨੇ। ਪਰ ਜੋ ਕਿ ਬੱਬੂ ਜਿਹੜਾ ਸਮਾਜ ਸੇਵੀ ਕੰਮਾਂ ਨੂੰ, ਬੱਚਿਆਂ ਦੀਆਂ ਫੀਸਾਂ ਜੀ, ਛਬੀਲ ਜਾਂ ਸ਼ਹੀਦ ਬਾਬਾ ਦਲੇਰ ਜਗ੍ਹਾ ਤੇ ਹਾ- ਇੱਕ ਛੋਟਾ ਜਿਹਾ ਉਹਨਾਂ ਨੇ ਹਾਲ ਦੀ ਸੇਵਾ ਕਰਵਾਈ, ਹੋਰ ਵੀ ਧਾਰਮਿਕ ਕੰਮਾਂ ਨੂੰ, ਗੁਰੂ ਕੇ ਲੰਗਰਾਂ ਦੀ ਸੇਵਾ ਜੋ ਪਹਿਲ ਦੇ ਆਧਾਰ ਤੇ ਕਰਦੇ ਆ ਜੀ।